ਕਰਦੇ ਆ ਨਾਣਾ। ਨਾਣੇ ਦੇ ਅੱਖਰ ਵਾਸਤੇ ਪੈਂਤੀ ਦੇ ਕਵਿਤਾ ਦੇ ਵਿੱਚ ਤੁਸੀਂ ਕੀ ਪੜ੍ਹਦੇ ਹੋ? ਨਾਣਾ ਜਾਣੀ ਚਾਰ ਚੁਫੇਰੇ। ਕਿ ਨਾਣਾ ਅੱਖਰ ਕਹਿੰਦਾ ਕਿ ਵਾਹਿਗੁਰੂ ਨੂੰ ਆਪਣੇ ਚਾਰੇ ਪਾਸੇ ਵੇਖ। ਚਾਰੇ ਪਾਸੇ ਦਾ ਮਤਲਬ ਹੈ ਹਰ ਜਗ੍ਹਾ ਤੇ, ਕਿ ਜੋ ਕੁਛ ਮੇਰੇ ਚਾਰ ਚੁਫੇਰੇ ਹੈ, ਜੋ ਮੈਂ ਵੇਖ ਰਿਹਾ, ਉਹ ਸਾਰਾ ਕੁਝ ਰੱਬ ਦਾ ਬਣਿਆ ਹੋਇਆ ਹੈ, ਪਰਮਾਤਮਾ ਨੇ ਬਣਾਇਆ, ਪਰਮਾਤਮਾ ਨੇ ਉਹਦੀ ਰਚਨਾ ਕੀਤੀ ਹੈ। ਤੇ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਕੀ ਕਹਿੰਦੀ ਹੈ ਨਾਣੇ ਅੱਖਰ ਬਾਰੇ? ਨਾਣੈ ਰਵਤ ਰਹੈ ਘਟ ਅੰਤਰ, ਹਰ ਗੁਣ ਗਾਵੈ ਸੋਈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਬਾਣੀ ਦੇ ਅੰਦਰ ਨਾਣੇ ਅੱਖਰ ਦਾ ਸਾਨੂੰ ਅਰਥ ਦੱਸ ਰਹੇ ਨੇ, ਭਾਵ ਦੱਸ ਰਹੇ ਨੇ। ਨਾਣੈ ਰਵਤ ਰਹੈ ਘਟ ਅੰਦਰ, ਹਰ ਗੁਣ ਗਾਵੈ ਸੋਈ। ਨਾਣਾ ਅੱਖਰ ਕਹਿੰਦਾ ਹੈ ਕਿ ਉਹ ਪਰਮੇਸ਼ਰ ਵਾਹਿਗੁਰੂ ਸਾਰਿਆਂ ਦੇ ਅੰਦਰ ਵਸਦਾ ਹੈ, ਸਾਡੇ ਸਾਰਿਆਂ ਦੇ ਅੰਦਰ ਵਸਦਾ ਹੈ। ਤੇ ਜਿਹੜਾ ਅੰਦਰ ਵਸਦਾ ਹੈ, ਜਦੋਂ ਉਹਦੀ ਮਿਹਰ ਹੁੰਦੀ ਹੈ, ਕਿਰਪਾ ਹੁੰਦੀ ਹੈ, ਤੇ ਅਸੀਂ ਫਿਰ ਉਹਨੂੰ ਮੂੰਹ ਦੇ ਰਾਹੀਂ, ਮਨ ਰਾਹੀਂ, ਚਿੱਤ ਦੇ ਰਾਹੀਂ ਉਹਨੂੰ ਯਾਦ ਕਰਦੇ ਹਾਂ। ਕਿਉਂਕਿ ਜੋ ਸਾਡੇ ਅੰਦਰ ਹੈ, ਮੇਰੀ ਗੱਲ ਨੂੰ ਗੌਰ ਨਾਲ ਸੁਣਿਓ, ਜੋ ਸਾਡੇ ਅੰਦਰ ਹੈ ਉਹ ਬਾਹਰ ਜ਼ਰੂਰ ਨਿਕਲਦਾ ਹੈ। ਜੇ ਸਾਡੇ ਅੰਦਰ ਕਪਟ ਹੈ, ਝੂਠ ਹੈ, ਤਾਂ ਸਾਡੇ ਜ਼ਬਾਨ ਤੇ ਵੀ ਜ਼ਰੂਰ ਆਏਗਾ। ਜੇ ਸਾਡੇ ਅੰਦਰ ਕਿਸੇ ਲਈ ਗੁੱਸਾ ਹੈ ਨਾ, ਅਸੀਂ ਮੰਨ ਲਓ ਕਿਸੇ ਨਾਲ ਬੜੇ ਨਾਰਾਜ਼ ਹਾਂ, ਤੇ ਅਸੀਂ ਉਹਦੇ ਨਾਲ ਨਾਰਾਜ਼ ਰਹਿੰਦੇ ਹਾਂ, ਘੁੱਟੇ ਵੱਟੇ ਰਹਿੰਦੇ ਹਾਂ, ਹੋ ਸਕਦਾ ਕਈ ਵਾਰ ਉੱਪਰੋਂ ਉੱਪਰੋਂ ਬੋਲ ਵੀ ਲੈਂਦੇ ਹਾਂ, ਪਰ ਅਖੀਰ ਨੂੰ ਸਾਡੇ ਸਬਰ ਦਾ ਬੰਨ੍ਹ ਟੁੱਟ ਜਾਂਦਾ। ਇੱਕ ਦਿਨ ਸਾਡੇ ਉਹ ਅੰਦਰ ਜੋ ਗੁੱਸਾ ਹੈ ਨਾ, ਉਹ ਇੱਕ ਦਿਨ ਬਾਹਰ ਆ ਜਾਂਦਾ, ਕਿਉਂਕਿ ਸਾਡੇ ਕੋਲ ਬਰਦਾਸ਼ਤ, ਸਾਡੇ ਕੋਲ ਸ਼ਮਤਾ ਨਹੀਂ ਹੈ ਉਹਨੂੰ ਕੰਟਰੋਲ ਕਰਨ ਦੀ। ਉਹ ਸਾਡੇ ਅੰਦਰ ਵਸਿਆ ਭਰਿਆ ਪਿਆ। ਤੇ ਜਦੋਂ ਅਸੀਂ ਕੰਟਰੋਲ ਤੋਂ ਬਾਹਰ ਹੋ ਜਾਂਦੇ ਹਾਂ, ਫਿਰ ਇੱਕ ਦਿਨ ਅਸੀਂ ਜਿਹੜਾ ਸਾਡੇ ਅੰਦਰ ਗੁੱਸਾ ਉਹਨੂੰ ਬਾਹਰ ਕੱਢਦੇ ਹਾਂ ਆਪਣੇ ਬਚਨਾਂ ਰਾਹੀਂ, ਬੋਲਾਂ ਰਾਹੀਂ। ਫਿਰ ਉਹਦੇ ਨਾਲ ਉਹਨੂੰ ਮਾੜਾ ਵੀ ਕਹਿੰਦੇ ਹਾਂ, ਫਿਰ ਉਹਨੂੰ ਹੋ ਸਕਦਾ ਭੱਦੀ ਸ਼ਬਦਾਵਲੀ ਵੀ ਵਰਤ ਦਈਏ, ਕੋਈ ਗਾਲ ਵੀ ਕੱਢ ਦਈਏ। ਕਿਉਂ? ਉਹ ਸਾਡੇ ਅੰਦਰ ਹੈ।
ਬੰਦਾ ਮਾੜੇ ਕੰਮ ਕਦੋਂ ਕਰਦਾ? ਕਿਸੇ ਦਾ ਹੱਕ ਕਦੋਂ ਮਾਰਦਾ? ਚੋਰੀ ਕਦੋਂ ਕਰਦਾ? ਜਦੋਂ ਉਹਦੇ ਅੰਦਰ ਲਾਲਚ ਹੁੰਦਾ, ਲੋਭ ਹੁੰਦਾ, ਕਿਸੇ ਚੀਜ਼ ਨੂੰ ਪਾਉਣ ਵਾਸਤੇ ਅੰਦਰ ਲਾਲਚ ਹੈ, ਪਰ ਉਸ ਲਾਲਚ ਦੀ ਪੂਰਤੀ ਵਾਸਤੇ ਉਹ ਕੀ ਕਰਦਾ ਹੈ? ਚੋਰੀ ਕਰਦਾ ਹੈ, ਕਿਸੇ ਨਾਲ ਠੱਗੀ ਕਰਕੇ ਉਹ ਚੀਜ਼ ਪ੍ਰਾਪਤ ਕਰਨਾ ਚਾਹੁੰਦਾ ਹੈ। ਕਿਉਂ? ਕਿਉਂਕਿ ਉਹਦੇ ਅੰਦਰ ਉਹ ਚੀਜ਼ ਹੈ, ਉਹਦੇ ਅੰਦਰ ਉਹ ਚੀਜ਼ ਵਸ ਰਹੀ ਹੈ ਜਿਹੜੀ ਉਹਨੂੰ ਇਸ ਪਾਸੇ ਖਿੱਚਦੀ ਹੈ, ਉਹਦੇ ਸਰੀਰ ਨੂੰ ਬਾਹਰ ਲੈ ਕੇ ਜਾਂਦੀ ਹੈ। ਪਾਪ ਕਰਦਾ ਬੰਦਾ, ਜੇ ਅੰਦਰ ਪਾਪ ਹੈ, ਅੰਦਰ ਪਾਪ ਭਰਿਆ ਹੋਇਆ ਹੈ, ਤੋ ਇੱਕ ਦਿਨ ਤੁਹਾਡੇ ਕੋਲ, ਤੁਹਾਡੇ ਸਰੀਰ ਕੋਲੋਂ ਉਹ ਪਾਪ ਬਾਹਰ ਜ਼ਰੂਰ ਕਰਵਾਏਗਾ। ਜੇ ਸਾਡੇ ਅੰਦਰ ਦਇਆ ਨਹੀਂ ਹੈ ਨਾ, ਕਿਸੇ ਵਾਸਤੇ ਦਇਆ ਨਹੀਂ ਹੈ, ਤੇ ਸਾਡੇ ਕੋਲੋਂ ਪਾਪ ਜ਼ਰੂਰ ਹੋਏਗਾ। ਆਪਾਂ ਕਿਸੇ ਨੂੰ ਮਾਰਦੇ ਹਾਂ ਨਾ, ਕਿਸੇ ਬੇਜ਼ਬਾਨੇ ਨੂੰ ਮਾਰ ਦਈਏ, ਬਿਨਾਂ ਵਜ੍ਹਾ ਤੋਂ ਕਿਸੇ ਗੱਲ ਤੋਂ ਕਿਸੇ ਨੂੰ ਕੁੱਟ ਦਈਏ, ਮਾਰ ਦਈਏ, ਇਹ ਕੀ ਹੈ? ਸਾਡੇ ਅੰਦਰ ਦਇਆ ਨਹੀਂ ਹੈ। ਧੌਲ ਧਰਮ ਦਇਆ ਕੋ ਪੂਤ, ਮੈਂ ਪਹਿਲਾਂ ਵੀ ਦੱਸਿਆ ਸੀ ਨਾ ਕਿਤੇ। ਧਰਮ ਕਦੋਂ ਬਣਦਾ ਹੈ? ਅਸੀਂ ਸੱਚੇ ਸਿੱਖ ਕਦੋਂ ਬਣ ਸਕਦੇ ਹਾਂ? ਜਦੋਂ ਸਾਡੇ ਅੰਦਰ ਦਇਆ ਆਏਗੀ। ਦਇਆ ਦੇ ਨਾਲ ਹੀ ਧਰਮ ਜਿਹੜਾ ਹੈ ਉਹ ਚੱਲਦਾ ਹੈ, ਦਇਆ ਦੇ ਨਾਲ ਹੀ ਧਰਮ ਜਿਹੜਾ ਪ੍ਰਫੁੱਲਤ ਹੁੰਦਾ ਹੈ। ਤੇ ਜੇ ਦਇਆ ਨਹੀਂ ਹੈ ਮਨ ਦੇ ਵਿੱਚ, ਫਿਰ ਸਾਡੇ ਕੋਲ ਪਾਪ ਜ਼ਰੂਰ ਹੋਏਗਾ। ਇਹ ਮੈਂ ਮਾੜੇ ਕੰਮਾਂ ਦੀ ਦੱਸ ਰਿਹਾ ਵੀ ਜੇ ਸਾਡੇ ਅੰਦਰ ਇਹ ਚੀਜ਼ਾਂ ਸੋਚ ਹੈ। ਹੁਣ ਇੱਥੇ ਪਾਤਸ਼ਾਹ ਕਹਿੰਦੇ ਨਾਣੈ ਰਵਤ ਰਹੈ ਘਟ ਅੰਤਰ, ਹਰ ਗੁਣ ਗਾਵੇ ਸੋਈ। ਤੇ ਜੇ ਸਾਡੇ ਅੰਦਰ ਬਾਣੀ ਲਈ ਪਿਆਰ ਹੈ ਨਾ, ਸਾਡੇ ਅੰਦਰ ਵਾਹਿਗੁਰੂ ਲਈ ਪਿਆਰ ਹੈ, ਤੇ ਯਾਦ ਰੱਖਿਓ ਉਹ ਸਾਡੀ ਜ਼ਬਾਨ ਤੇ ਵੀ ਜ਼ਰੂਰ ਆਏਗਾ। ਉਹ ਅੰਦਰਲਾ ਸਾਡਾ ਪਿਆਰ, ਅੰਦਰਲੀ ਸਾਡੀ ਸ਼ਰਧਾ, ਅੰਦਰਲੀ ਸਾਡੀ ਭਾਵਨਾ ਸਾਡੇ ਸਰੀਰ ਕੋਲੋਂ ਚੰਗੇ ਕੰਮ ਕਰਾਏਗੀ, ਸਾਡੇ ਹੱਥਾਂ ਕੋਲੋਂ ਚੰਗੇ ਕੰਮ ਕਰਵਾਏਗੀ। ਹੱਥਾਂ ਨਾਲ ਸੇਵਾ ਕਰਾਂਗੇ, ਕਿਸੇ ਦਾ ਭਲਾ ਕਰਾਂਗੇ। ਇਹਨਾਂ ਪੈਰਾਂ ਨਾਲ ਚੱਲ ਕੇ, ਲੱਤਾਂ ਨਾਲ ਚੱਲ ਕੇ ਆਪਾਂ ਦੋਵੇਂ ਚੀਜ਼ਾਂ ਨੂੰ, ਅੰਦਰ ਸੋਚ ਮਾੜੀ ਹੈ, ਇਹਨਾਂ ਪੈਰਾਂ ਨਾਲ ਚੱਲ ਕੇ ਆਪਾਂ ਮਾੜੇ ਪਾਸ ਜਗ੍ਹਾ ਤੇ ਚਲੇ ਜਾਂਦੇ ਹਾਂ।
ਤੇ ਜੇ ਅੰਦਰ ਸੋਚ ਚੰਗੀ ਹੈ, ਗੁਰੂ ਨਾਲ ਪਿਆਰ ਚੰਗਾ ਹੈ, ਬਾਣੀ ਨਾਲ ਪਿਆਰ ਹੈ, ਤੇ ਇਹਨਾਂ ਕਦਮਾਂ ਦੇ ਨਾਲ ਹੀ ਅਸੀਂ ਗੁਰੂ ਕੋਲ ਚਲੇ ਜਾਂਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ। ਇਹ ਸਾਡੇ ਅੰਦਰ ਦੀ ਖੇਡ ਹੈ। ਇਸ ਕਰਕੇ ਅੰਦਰ ਦੇ ਅੰਦਰ ਜ਼ਰੂਰੀ ਵਸਾਉਣਾ ਹੈ। ਜੋ ਤੁਹਾਡੇ ਅੰਦਰ ਹੋਏਗਾ ਉਹ ਤੁਹਾਡਾ ਸਰੀਰ ਕਰਮ ਕਰੇਗਾ, ਉਹ ਕੰਮ ਕਰੇਗਾ। ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਖਿਲਾਣ ਹੈ, ਰਵਤ ਰਹੇ ਘਟ ਅੰਤਰ, ਹਰ ਗੁਣ ਗਾਵੈ ਸੋਈ। ਉਹੀ ਮਨੁੱਖ, ਸੋਈ ਤੋਂ ਭਾਵ ਹੈ ਉਹੀ ਵਾਹਿਗੁਰੂ ਦੇ ਗੁਣ ਉਹੀ ਮਨੁੱਖ, ਉਹੀ ਵਿਅਕਤੀ ਗਾ ਸਕਦਾ ਹੈ ਜਿਹਦੇ ਅੰਦਰ ਉਹਦੇ ਲਈ ਪਿਆਰ ਹੈ। ਜੇ ਅੰਦਰ ਅਸੀਂ ਗੁਰੂ ਵਾਸਤੇ ਪਿਆਰ ਰੱਖਦੇ ਹਾਂ, ਆਪੇ ਆਪ ਮਿਲਾਏ ਕਰਤਾ, ਪੁਨਰਪ ਜਨਮ ਨਾ ਹੋਈ। ਤੇ ਕਹਿੰਦੇ ਫਿਰ ਜਦੋਂ ਗੁਣ ਗਾਉਣੇ ਸ਼ੁਰੂ ਕਰਤੇ, ਸਾਡੇ ਅੰਦਰ ਗੁਣ ਹੈ, ਸਾਡੇ ਅੰਦਰ ਪਿਆਰ ਹੈ ਬਾਣੀ ਲਈ, ਸਾਡੀ ਜੀਭਾ ਗਾ ਰਹੀ ਹੈ, ਸਾਡੇ ਹੱਥ ਸੇਵਾ ਕਰ ਰਹੇ ਹੈ, ਸਾਡੇ ਪੈਰ ਗੁਰੂ ਘਰ ਨੂੰ ਚੱਲ ਕੇ ਜਾ ਰਹੇ ਹੈ, ਤੇ ਕਹਿੰਦੇ ਫਿਰ ਕੋਈ ਵਿਚੋਲਾ, ਕੋਈ ਹੋਰ ਬੰਦਾ ਪਾਉਣ ਦੀ ਲੋੜ ਨਹੀਂ ਪੈਂਦੀ, ਫਿਰ ਰੱਬ ਦੇ ਨਾਲ ਕਨੈਕਸ਼ਨ ਬਣ ਜਾਂਦਾ। ਜਿਹੜਾ ਕੋਈ ਰੱਬ ਦਾ ਰੂਪ ਹੈ, ਜਿਹੜਾ ਰੱਬ ਨੂੰ ਯਾਦ ਕਰਦਾ ਹੈ, ਕਿਉਂਕਿ ਇਹ ਚੀਜ਼ਾਂ ਕਿੱਥੋਂ ਆਉਣੀਆਂ ਨੇ? ਸੰਗਤ ਦੇ ਵਿੱਚੋਂ, ਚੰਗਿਆਂ ਮਨੁੱਖਾਂ ਦੀ ਸੰਗਤ ਚੋਂ, ਮਹਾਂਪੁਰਸ਼ਾਂ ਦੀ ਸੰਗਤ ਚੋਂ, ਗੁਰਮੁਖਾਂ ਦੀ ਸੰਗਤ ਚੋਂ ਸਾਨੂੰ ਆਹ ਚੀਜ਼ ਮਿਲਣੀ। ਤੇ ਫਿਰ ਪਾਤਸ਼ਾਹ ਕਹਿੰਦੇ ਆਪੇ ਆਪ ਮਿਲਾਏ ਕਰਤਾ, ਉਹ ਕਰਤਾ ਵਾਹਿਗੁਰੂ ਫਿਰ ਆਪ ਤੁਹਾਨੂੰ ਆਪਣੇ ਰੇਂਜ ਵਿੱਚ ਲੈ ਆਉਂਦਾ ਹੈ, ਆਪਣੇ ਨਾਲ ਮਿਲਾ ਲੈਂਦਾ ਹੈ। ਪੁਨਰਪ ਜਨਮ ਨਾ ਹੋਈ। ਤੇ ਫਿਰ ਕਹਿੰਦੇ ਸਾਨੂੰ ਪੁਨਰਪ ਜਨਮ ਦਾ ਪਤਾ ਕੀ ਹੈ? ਦੁਬਾਰਾ ਜੰਮਣਾ, ਦੁਬਾਰਾ ਜਨਮ ਲੈਣਾ। ਤੇ ਜੇ ਰੱਬ ਨੇ ਆਪਣੇ ਨਾਲ ਮਿਲਾ ਲਿਆ, ਸਾਨੂੰ ਚੰਗੇ ਗੁਣ ਦੇ ਦਿੱਤੇ, ਬਾਣੀ ਦੇ ਦਿੱਤੀ, ਫਿਰ ਉਹ ਜਿਹੜਾ ਪੁਨਰਪ ਜਨਮ ਦਾ ਦੁੱਖ ਹੈ ਸਾਨੂੰ ਨਹੀਂ ਸਹਿਣਾ ਪਏਗਾ। ਨਹੀਂ ਤੇ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਬਿਰਖ ਹੋਇਓ, ਕਈ ਜਨਮ ਜਨਮ ਹੈਵਰ ਬਿਰਖ ਜੋਇਓ। ਕੀਟ ਪਤੰਗੇ ਕਈ ਜਨਮ, ਤਰਾਸੀ ਲੱਖ ਮੈਂ ਗੱਲ ਕੀਤੀ, ਚੁਰਾਸੀ ਚੁਰਾਸੀ ਜਿਹੜਾ ਹੈਗਾ ਉਹ ਸਾਡਾ ਨੰਬਰ ਹੈ ਮਨੁੱਖ ਦਾ। ਤਰਾਸੀ ਲੱਖ ਜੂਨਾਂ ਦੂਜੀਆਂ ਨੇ, ਕੁਛ ਪਾਣੀ 'ਚ ਨੇ, ਬਿਆਲੀ ਲੱਖ ਪਾਣੀ 'ਚ ਹੈ, ਬਿਆਲੀ ਲੱਖ ਧਰਤੀ 'ਤੇ ਹੈ। ਆਪਾਂ ਪੇੜ ਪੌਦੇ, ਕੀਟ ਪਤੰਗੇ ਸਾਰਾ ਕੁਝ। ਤੇ ਪਾਤਸ਼ਾਹ ਕਹਿੰਦੇ ਫਿਰ ਕਈ ਜਨਮ ਲੱਗ ਜਾਣੇ ਆ।
ਕੀਟ ਪਤੰਗਾ, ਗੱਜ, ਹਾਥੀ, ਮੀਨ, ਮਛਲੀ, ਕਰੰਗਾ, ਭਾਵ ਮਾਸ ਖਾਣ ਵਾਲੇ, ਬਿਰਖਾਂ ਦੀ ਜੂਨ, ਬਲਦਾਂ ਦੀ ਜੂਨ, ਇਹ ਸਾਰੀਆਂ ਜੂਨਾਂ ਨੇ। ਪਰ ਜੇ ਅਸੀਂ ਗੁਰੂ ਨਾਲ, ਬਾਣੀ ਨਾਲ ਜੁੜਾਂਗੇ, ਫਿਰ ਸਾਨੂੰ ਪਾਤਸ਼ਾਹ ਕਹਿੰਦੇ ਪੁਨਰਪ ਜਨਮ ਨਾ ਹੋਈ, ਦੁਬਾਰਾ ਜਨਮ ਨਹੀਂ ਲੈਣਾ ਪਏਗਾ। ਅਸੀਂ ਸਾਰੇ ਜਿਹੜੇ ਆ ਨਾ ਆਪਣੇ ਕਰਮ ਭੋਗਣ ਵਾਸਤੇ ਆਏ ਆ ਤੇ ਕਰਮ ਕਰਨ ਵਾਸਤੇ ਆਏ ਆ। ਤੇ ਸਾਡੇ ਜਿਹੜੇ ਗੁਰੂ ਸਾਹਿਬ ਆਏ ਸੀ, ਕਿਉਂਕਿ ਤੁਹਾਡੇ ਅੰਦਰ ਇੱਕ ਸਵਾਲ ਹੋਏਗਾ ਵੀ ਜਨਮ ਸਾਡਾ ਵੀ ਹੋਇਆ, ਸਰੀਰ ਸਾਡਾ ਵੀ ਹੈ, ਤੇ ਜਨਮ ਗੁਰੂ ਸਾਹਿਬ ਦਾ ਵੀ ਹੋਇਆ ਦਸਾਂ ਜਾਮਿਆਂ ਦੇ ਵਿੱਚ, ਉਹ ਵੀ ਸਰੀਰ ਕਰਕੇ ਆਏ ਆ, ਤੇ ਸਾਡਾ ਤੇ ਉਹਨਾਂ ਦਾ ਫਰਕ ਕੀ ਹੈ? ਬਸ ਇੰਨਾ ਫਰਕ ਹੈ ਕਿ ਅਸੀਂ ਕਰਮ ਭੋਗਣ ਆਉਨੇ ਆ ਜਿਹੜੇ ਕੀਤੇ ਹੋਏ ਆ, ਤੇ ਅੱਗੇ ਇੱਥੇ ਆ ਕੇ ਜਿਹੜੇ ਕਰਨੇ ਆ ਉਹਨਾਂ ਨੂੰ ਕਿੱਦਾਂ ਮਿਟਾਉਣਾ, ਉਹਨਾਂ ਕਰਮਾਂ ਨੂੰ, ਉਹ ਕਰਮ ਕਰਨ ਆਏ ਆ। ਜਿੱਥੇ ਚੰਗਾ ਕਰਮ ਕਰ ਦਿੰਦਾ ਹੈ, ਚੰਗਾ ਕੰਮ ਕਰਦਾ ਹੈ ਮਨੁੱਖ, ਫਿਰ ਉਹ ਆਪਣੇ ਜਿਹੜੇ ਦੋਸ਼ ਪਾਪ ਹੈ ਉਹ ਮਿਟਾ ਲੈਂਦਾ। ਪਰ ਜੇ ਇੱਥੇ ਆ ਕੇ ਵੀ ਕਰਮ ਮਾੜੇ ਕਰਦਾ ਹੈ, ਫਿਰ ਉਹ ਹੋਰ ਚੜ੍ਹ ਜਾਂਦੇ ਸਿਰ ਤੇ। ਤੇ ਗੁਰੂ ਸਾਹਿਬ ਆਉਂਦੇ ਆ, ਉਹ ਕਰਮਾਂ 'ਚ ਨਹੀਂ, ਉਹ ਕਰਮ ਭੋਗਣ ਨਹੀਂ ਆਉਂਦੇ। ਉਹ ਕੀ ਕਰਨ ਆਉਂਦੇ ਆ? ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਪਾਤਸ਼ਾਹ ਕਹਿੰਦੇ ਉਹ ਆਉਂਦੇ ਨੇ ਇਸ ਕਰਕੇ ਵੀ ਉਹ ਸਾਨੂੰ ਤਾਰ ਸਕਣ, ਸਾਡਾ ਭਲਾ ਕਰ ਸਕਣ, ਸਾਡੇ ਕਰਮ ਕੱਟ ਸਕਣ, ਸਾਡੇ ਪਾਪ ਕੱਟਣ ਵਾਸਤੇ ਆਉਂਦੇ ਆ, ਸਾਨੂੰ ਸੁਰਖਰੂ ਕਰਨ ਵਾਸਤੇ ਆਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।